ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਬਲਜਿੰਦਰ ਨਸਰਾਲੀ ਦੁਆਰਾ ਰਚਿਤ ਕਹਾਣੀ ਹੱਡਾਰੋੜੀ। ਪਿੰਡ ਦੇ ਬੱਸ ਅੱਡੇ ਦੀ ਚੌਂਕੜੀ ਤੇ ਪੈਰਾਂ ਭਾਰ ਬੈਠਿਆਂ ਜੈਬੂ ਦਾ ਧਿਆਨ ਮੱਲੋ ਜੋਰੀ ਛੱਪੜ ਵੱਲ ਜਾ ਰਹੀਆਂ ਮੱਝਾਂ ਦੇ ਵੱਗ ਵੱਲ ਚਲਿਆ ਗਿਆ। ਸਭ ਤੋਂ ਪਿੱਛੇ ਪੈਰ ਘੜੀਸਦੀ ਤੁਰੀ ਜਾ ਰਹੀ ਮੌਲੀ ਜਿਹੀ ਮੱਝ ਵੱਲ ਦੇਖਦਿਆਂ ਉਸਦੇ ਅੰਦਰੋਂ ਪਤਾ ਨਹੀਂ ਕੌਣ ਬੋਲਿਆ, "ਇਹ ਤਾਂ ਚੜ੍ਹਾਈ ਕਰ ਸਕਦੀ ਐ।" ਜੈਬੂ ਨੇ ਬੜੀ ਬੇਕਿਰਕੀ ਨਾਲ ਆਪਣੇ ਅੰਦਰਲੇ ਉਸ ਬੰਦੇ ਦਾ ਮੂੰਹ ਘੁੱਟ ਦਿੱਤਾ। ਉਂਝ ਉਸ ਨੂੰ ਆਪਣੇ ਅੰਦਰ ਦੀ ਮਜਬੂਰੀ ਦਾ ਵੀ ਪਤਾ ਸੀ। ਪਿਛਲੇ 2 ਮਹੀਨਿਆਂ ਤੋਂ ਕੋਈ ਪਸ਼ੂ ਮਰਿਆ ਹੀ ਨਹੀਂ ਸੀ। ਉੱਧਰ ਉਸ ਦੇ ਜਵਾਈ ਨੇ ਕੁੜੀ ਨੂੰ ਭੇਜ ਦਿੱਤਾ ਸੀ, ਅਖੇ ਆਪਣੇ ਪੇਕਿਆਂ ਤੋਂ ਸਾਈਕਲ ਲੈ ਕੇ ਆ। ਜੈਬੂ ਵਿਆਹ ਵਿੱਚ ਉਸ ਨੂੰ ਸਾਈਕਲ ਨਹੀਂ ਦੇ ਸਕਿਆ। ਦਿੰਦਾ ਵੀ ਕਿਵੇਂ? ਵਿਆਹ ਦੇ ਦਿਨਾਂ ਵਿੱਚ ਹੀ ਤਾਂ ਹੱਡਾਰੋੜੀ ਦਾ ਪੰਗਾ ਪਿਆ ਸੀ। ਕੁੜੀ ਦਾ ਵਿਆਹ ਉਹ ਬੱਸ ਠੀਕ-ਠਾਕ ਹੀ ਕਰ ਸਕਿਆ ਸੀ। ਜਿਹੜੇ ਚਾਰ ਪੈਸੇ ਕੋਲ ਸਨ, ਉਹ ਤਾਂ ਹੱਡਾਰੋੜੀ ਦੇ ਠੇਕੇ ਵਿੱਚ ਭਰੇ ਗਏ ਸਨ। ਹੁਣ ਉਸ ਦਾ ਘਰ ਵਾਲਾ ਸ਼ਹਿਰ ਦਿਹਾੜੀ ਜਾਣ ਲਈ ਸਾਈਕਲ ਮੰਗਦਾ ਸੀ। ਉਹ ਚੰਗਾ ਭਲਾ ਪਿੰਡ ਦੇ ਮਰੇ ਹੋਏ ਪਸ਼ੂ ਚੁੱਕਦਾ ਸੀ, ਪਸ਼ੂਆਂ ਦਾ ਚੰਮ ਉਤਾਰ ਕੇ ਵੇਚਦਾ ਸੀ। ਭਾਵੇਂ ਇਸ ਕੰਮ ਨਾਲ ਉਸ ਦੇ ਟੱਬਰ ਦਾ ਗੁਜ਼ਾਰਾ ਤਾਂ ਨਹੀਂ ਹੁੰਦਾ ਸੀ, ਉਸ ਨੂੰ ਦਿਹਾੜੀ ਜੋਤਾ ਕਰਨਾ ਪੈਂਦਾ ਸੀ, ਪਰ ਵਿੱਚ-ਵਿੱਚ ਜਦੋਂ ਕੋਈ ਪਸ਼ੂ ਮਰਦਾ ਸੀ ਤਾਂ ਜੈਬੂ ਦੀ ਕਬੀਲਦਾਰੀ ਦੀ ਰਿੰਗਦੀ ਜਾ ਰਹੀ ਗੱਡੀ ਨੂੰ ਧੱਕਾ ਲੱਗ ਜਾਂਦਾ ਸੀ। ਚਮੜੇ ਦਾ ਅੱਜ-ਕੱਲ੍ਹ ਭਾਅ ਵੀ ਚੰਗਾ ਮਿਲ ਜਾਂਦਾ ਸੀ। ਇਹੀ ਕਾਰਨ ਸੀ ਕਿ ਵਿਹੜੇ ਦੇ ਹੋਰਨਾਂ ਘਰਾਂ ਦੇ ਮੁਕਾਬਲੇ ਉਸ ਦਾ ਘਰ ਕੁਝ ਸੌਖਾ ਚੱਲ ਰਿਹਾ ਸੀ। ਹੱਡਾਰੋੜੀ ਦੇ ਠੇਕੇ ਤੇ ਚੜ੍ਹਨ ਦਾ ਪੰਗਾ ਵੀ ਜੈਬੂ ਦੇ ਹੀ ਪੈਰੋਂ ਪਿਆ ਸੀ। ਉਸ ਦਿਨ ਉਹ ਕਿਸੇ ਜੱਟ ਦੇ ਖੇਤਾਂ ਵਿੱਚ ਕਣਕ ਗੁੱਡ ਰਹੇ ਸਨ। ਵਿਹੜੇ ਦੇ ਚਾਰ-ਪੰਜ ਬੰਦੇ, ਇੱਕ ਭਈਆ ਤੇ ਇੱਕ ਉਹ ਆਪ, ਇੱਕੋ ਪਾਲ ਵਿੱਚ ਗਡਾਈ ਕਰਦੇ ਅੱਗੇ ਵਧ ਰਹੇ ਸਨ। ਨਾਲ ਦੀ ਨਾਲ ਉਹ ਗੱਲਾਂ ਵੀ ਕਰੀ ਜਾ ਰਹੇ ਸਨ। ਜੈਬੂ ਤੋਂ ਕਾਲੂ ਦੇ ਟੱਬਰ ਦੀ ਗੱਲ ਸੁਣਾਈ ਗਈ। ਭਾਈ, ਕਾਲੂ ਦੀ ਛੋਟੀ ਕੁੜੀ ਨੂੰ ਦੇਖਣ ਵਾਲੇ ਆ ਗਏ ਕੇਰਾਂ ਪਿੱਛੇ ਜਿਹੇ। ਜਿਹੜੀ ਬਰਫ਼ੀ ਦੇਖਣ ਵਾਲਿਆਂ ਲਈ ਚਾਅ ਨਾਲ ਰੱਖੀ ਤੀ, ਕੁੜੀ ਸਾਰੀ ਉਹ ਖਾ ਗਈ। ਅੱਗੋਂ ਭਾਈ ਦੇਖਣ ਵਾਲੇ ਆਏ ਮਜ਼੍ਹਬੀ ਸੀਗੇ ਸ਼ਹਿਰੀ, ਪੜ੍ਹੇ ਲਿਖੇ। ਉਹ ਤਾਂ ਭਾਈ ਤਾੜ ਗਏ, ਬਈ ਕੁੜੀ ਸਿੱਧਰੀ ਐ। ਅਗਲੇ ਜਵਾਬ ਦੇ ਗਏ। ਜੈਬੂ ਦੀ ਗੱਲ ਸੁਣ ਕੇ ਸਾਰੇ ਹੱਸ ਪਏ। ਦੋ ਤਿੰਨ ਦਿਨ ਕਣਕ ਗੁੱਡਦੇ ਹੋਏ ਉਹਨਾਂ ਨੇ ਇਹ ਗੱਲ ਫਿਰ ਯਾਦ ਕੀਤੀ ਤੇ ਹੱਸਦੇ ਰਹੇ। ਫਿਰ ਕਿਸੇ ਨੇ ਉਹਨਾਂ ਵਿੱਚੋਂ ਹੀ ਜੈਬੂ ਦੀ ਸੁਣਾਈ ਗੱਲ ਕਾਲੂ ਨੂੰ ਜਾ ਦੱਸੀ। ਕਾਲੂ ਨੇ ਇੱਕ ਦਿਨ ਤੁਰੇ ਜਾਂਦੇ ਜੈਬੂ ਨੂੰ ਘੇਰ ਲਿਆ। "ਕਿਉਂ ਓਏ ਕੁੱਤਿਆ ਚਾਮੜਾ, ਤੂੰ ਸਾਲਿਆ ਗੱਲਾਂ ਬਣਾਉਂਦਾ ਫਿਰਦਾ ਜੱਟਾਂ ਕੋਲ ਸਾਡੀਆਂ?" "ਕਾਲੂ, ਗੱਲ ਮੂੰਹ ਸੰਭਾਲ ਕੇ ਕਰ, ਕੌਣ ਕਹਿੰਦਾ ਮੈਂ ਗੱਲਾਂ ਬਣਾਉਂਦਾ ਹੈਂ? ਊਈਂ ਤਾਹਾਂ ਤਾਹਾਂ ਚੜ੍ਹੀ ਜਾਂਦਾ।" ਜੈਬੂ ਨੇ ਕਿਹਾ ਸੀ।
ਉਂਝ ਉਹ ਯਰਕ ਗਿਆ ਸੀ। ਉਸ ਨੂੰ ਕਾਲੂ ਦੀ ਕੁੜੀ ਬਾਰੇ ਕੀਤੀ ਗੱਲ ਸੰਬੰਧੀ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਗਿਆ ਸੀ। ਸਾਲਿਆ, ਸੋਡੇ ਨਾਲੋਂ ਤਾਂ ਹੀਜੜੇ ਹੀ ਚੰਗੇ ਨੇ, ਜਿਹੜੇ ਸਵੇਰੇ ਉੱਠ ਕੇ ਕਿਸੇ ਦੇ ਮੁੰਡਾ ਜੰਮਣ ਦੀ ਸੁੱਖ ਤਾਂ ਮੰਗਦੇ ਨੇ। ਤੁਸੀਂ ਤਾਂ ਸਾਲਿਓ ਕਿਸੇ ਦਾ ਡੰਗਰ ਮਰਨ ਦੀ ਹੀ ਸੁੱਖ ਸੁੱਖਣੀ ਐ। ਕਾਲੂ ਲੜਨ ਦੇ ਇਰਾਦੇ ਵਿੱਚ ਸੀ। ਕਾਲੂ ਦੀ ਗੱਲ ਨਾਲ ਜੈਬੂ ਨੂੰ ਗੁੱਸਾ ਹਨੇਰੀ ਵਾਂਗ ਚੜ੍ਹ ਗਿਆ ਸੀ। ਅਗਲੇ ਹੀ ਪਲ ਉਹ ਉਲਝ ਗਏ ਸਨ। ਉਹਨਾਂ ਨੂੰ ਗੁੱਥਮ-ਗੁੱਥਾ ਹੋਇਆਂ ਨੂੰ ਲੋਕਾਂ ਨੇ ਹਟਾਇਆ ਸੀ। ਕਾਲੂ ਉਸ ਦੀ ਦਾੜ੍ਹੀ ਵਿੱਚੋਂ ਵਾਲਾਂ ਦਾ ਗੁੱਛਾ ਪੱਟ ਕੇ ਲੈ ਗਿਆ ਸੀ। ਦੇਖ ਤਾਂ ਸਹੀ, ਸਿਆਣੇ-ਬਿਆਣੇ ਕਿਵੇਂ ਮੁੰਡੇ-ਖੁੰਡਿਆਂ ਵਾਂਗ ਜੱਫਮ-ਜੱਫਾ ਹੁੰਦੇ ਐ। ਵਿਹੜੇ ਦੀਆਂ ਬੁੜ੍ਹੀਆਂ ਉਹਨਾਂ ਨੂੰ ਲਾਹਨਤਾਂ ਪਾ ਰਹੀਆਂ ਸਨ। ਗੱਲ ਸ਼ਾਂਤ ਹੋ ਗਈ ਸੀ, ਪਰ ਕਾਲੂ ਦਾ ਗੁੱਸਾ ਸ਼ਾਂਤ ਨਹੀਂ ਸੀ ਹੋਇਆ। ਉਹ ਅਗਲੇ ਹੀ ਦਿਨ ਸਰਪੰਚ ਕੋਲ ਜਾ ਖੜ੍ਹਿਆ ਸੀ। ਸਰਪੰਚ ਸਾਹਬ, ਸੋਨੂੰ ਤਾਂ ਪਤਾ ਬਈ ਜੈਬੂ ਕੱਲਾ ਈ ਪਿੰਡ ਦੇ ਪਸ਼ੂ ਚੁੱਕਦਾ। ਪਹਿਲਾਂ ਗੱਲ ਹੋਰ ਤੀ ਬਈ ਚਮੜਾ ਬਹੁਤਾ ਮਹਿੰਗਾ ਨਹੀਂ ਤੀ ਵਿਕਦਾ। ਹੁਣ ਤਾਂ ਚਮੜੇ ਦੇ ਭਾਅ ਅਸਮਾਨੀ ਚੜ੍ਹੇ ਹੋਏ ਨੇ। ਮੈਂ ਚਾਹੁੰਨਾ ਹੱਡਾਰੋੜੀ ਦੀ ਬੋਲੀ ਹੋਵੇ। ਆਹ ਆਪਣੇ ਗੁਆਂਢੀ ਪਿੰਡ ਜਰਗ ਹੱਡਾਰੋੜੀ ਦੀ ਬੋਲੀ ਹੁੰਦੀ ਐ। ਓਏ ਕਾਲੂ, ਜਰਗ ਤਾਂ ਵੱਡਾ ਪਿੰਡ ਐ। ਉੱਥੇ ਤਾਂ ਕੋਈ ਨਾ ਕੋਈ ਪਸ਼ੂ ਮਰਦਾ ਹੀ ਰਹਿੰਦਾ। ਆਪਣਾ ਪਿੰਡ ਤਾਂ ਦਰਮਿਆਨਾ ਜਿਹਾ ਪਿੰਡ ਐ, ਆਪਣੇ ਨਹੀਂ ਚੱਲਣਾ ਇਹ ਕੰਮ। ਸਰਪੰਚ ਮੰਜੇ 'ਤੇ ਚੱਪ ਮਾਰੀ ਬੈਠਾ ਪੱਗ ਬੰਨ੍ਹ ਰਿਹਾ ਸੀ। ਪਸ਼ੂ ਤਾਂ ਜੀ ਮਰਦੇ ਹੀ ਰਹਿੰਦੇ ਨੇ, ਨਾਲੇ ਪਿੰਡ ਦੀ ਆਮਦਨੀ ਵਧੂ। ਕਾਲੂ ਆਪਣੀਆਂ ਸਾਰੀਆਂ ਦਲੀਲਾਂ ਨਾਲ ਸਰਪੰਚ ਨੂੰ ਕਾਇਲ ਕਰ ਲੈਣਾ ਚਾਹੁੰਦਾ ਸੀ। ਕੋਈ ਨਹੀਂ, ਮੈਂ ਸੋਚ ਲੈਂਦਾ, ਸਰਪੰਚ ਨੇ ਆਖਿਆ ਸੀ। ਇੱਕ ਦਿਨ ਜਦੋਂ ਜੈਬੂ ਜੱਟਾਂ ਵਾਲੀ ਸੱਥ ਕੋਲੋਂ ਲੰਘ ਰਿਹਾ ਸੀ ਤਾਂ ਸਰਪੰਚ ਨੇ ਉਸ ਨੂੰ ਕਾਲੂ ਦੀ ਬੋਲੀ ਕਰਵਾਉਣ ਵਾਲੀ ਗੱਲ ਦੱਸੀ। ਸੁਣ ਕੇ ਜੈਬੂ ਧੁਰ ਅੰਦਰ ਤੱਕ ਧੰਧਕ ਗਿਆ। ਉਹ ਆਪਣੇ ਆਪ ਨੂੰ ਸੰਭਾਲਦਾ ਹੋਇਆ ਨਿਮਰਤਾ ਨਾਲ ਬੋਲਿਆ, ਸਰਦਾਰ ਜੀ, ਇਹ ਕਿਹੜਾ ਕੰਮ ਐ ਬਈ ਜਿਹਨੂੰ ਠੇਕੇ 'ਤੇ ਦੇ ਦਿੱਤਾ ਜਾਵੇ? ਕੀ ਕੱਢਣ ਪਾਉਣ ਨੂੰ ਐ ਇਸ ਕੰਮ ਵਿੱਚ? ਨਾਲੇ ਮਰੇ ਹੋਏ ਰੱਬ ਦੇ ਜੀਅ ਦੀ ਬੋਲੀ ਕਰਵਾਉਣੀ ਤਾਂ ਊਈਂ ਚੰਗਾ ਕੰਮ ਨਹੀਂ। ਕਾਲੂ ਸਾਂਭ ਲਵੇ ਇਹ ਕੰਮ। ਜੈਬੂ ਇਹ ਗੱਲ ਕਹਿ ਤਾਂ ਗਿਆ ਸੀ, ਪਰ ਉਸ ਨੂੰ ਜਾਪਦਾ ਸੀ ਕਿ ਕੋਈ ਜਣਾ ਉਸ ਦੇ ਹੇਠੋਂ ਜ਼ਮੀਨ ਨੂੰ ਖਿਸਕਾਈ ਜਾ ਰਿਹਾ ਸੀ ਤੇ ਉਹ ਮੂਧੇ ਮੂੰਹ ਡਿੱਗਣ ਹੀ ਵਾਲਾ ਸੀ ਬੱਸ ਜਿਵੇਂ। ਨਾ ਨਾ, ਇਹ ਕੰਮ ਨਾ ਕਰਿਓ। ਮਰੇ ਹੋਏ ਪਸ਼ੂ ਦੀ ਕੀਮਤ ਪਾਉਣੀ ਤਾਂ ਮਹਾਂ ਪਾਪ ਐ। ਪਿੰਡ ਇੰਨਾ ਹੀ ਨਿੱਘਰ ਗਿਆ ਬਈ ਹੱਡਾਰੋੜੀ ਦੀ ਬੋਲੀ ਕਰਾਈਏ? ਕਾਹਣੇ ਮੱਘਰ ਨੇ ਉੱਚੀ ਦੇਣੀ ਕਿਹਾ। ਕਾਹਣਾ ਮੱਘਰ ਜੈਬੂ ਨੂੰ ਕਦੇ ਚੰਗਾ ਨਹੀਂ ਸੀ ਲੱਗਿਆ, ਪਰ ਅੱਜ ਉਹ ਰੱਬ ਬਣ ਕੇ ਬੌੜਿਆ ਸੀ। ਐਂ ਤਾਂ ਫਿਰ ਇਹ ਵੀ ਖੱਲ ਉਤਾਰ ਕੇ ਵੇਚਦਾ ਹੀ ਐ। ਸਰਪੰਚ ਨੇ ਮਾਮੂਲੀ ਜਿਹਾ ਹੱਸ ਕੇ ਮੱਘਰ ਦੀ ਗੱਲ ਉਲਟਾਉਣ ਦਾ ਯਤਨ ਕੀਤਾ। ਉਹ ਤਾਂ ਵੇਚਣੀ ਓ ਐ। ਇਹ ਮੁਰਦਾਰ ਚੁੱਕਦਾ, ਉਹਦਾ ਚੰਮ ਉਤਾਰਦਾ, ਸਾਰਾ ਕਿਰਿਆ-ਕਰਮ ਇਹੀ ਕਰਦਾ। ਜੇ ਨਾ ਚੁੱਕੇ ਤਾਂ ਪਿੰਡ 'ਚ ਤਾਂ ਗੰਦ ਨਹੀਂ ਪੈ ਜੂ?
ਮੱਘਰ ਡਟਿਆ ਖੜ੍ਹਾ ਸੀ। "ਓਏ ਆਪਾਂ ਤਾਂ ਕੀ ਲੈਣਾ ਹੈ, ਉਹ ਤਾਂ ਕਾਲੂ ਮਜ਼੍ਹਬੀ ਆਇਆ ਸੀ, ਮੈਂ ਤਾਂ ਸਮਝਾਇਆ ਉਸ ਨੂੰ।" ਸਰਪੰਚ ਢਿੱਲਾ ਪੈ ਗਿਆ ਸੀ। "ਨਾਲੇ ਸਰਦਾਰ ਜੀ, ਇੱਕ ਗੱਲ ਹੋਰ ਵੀ ਹੈ। ਹੁਣ ਤਾਂ ਅਸੀਂ ਇਸ ਕੰਮ ਨੂੰ ਮੁਫ਼ਤ ਦਾ ਸਮਝ ਕੇ ਕਰੀ ਜਾਂਦੇ ਆਂ। ਜੇ ਕਿਸੇ ਨੇ ਠੇਕੇ 'ਤੇ ਲੈ ਲਿਆ ਤਾਂ ਅਗਲਾ ਕਿਸੇ ਦੇ ਪਸ਼ੂ ਦੇ ਮਰਨ ਦੀ ਸੁੱਖ ਵੀ ਸੁੱਖਿਆ ਕਰੂ।" ਜੈਬੂ ਆਪਣੀ ਇਸ ਦਲੀਲ 'ਤੇ ਖੁਸ਼ ਵੀ ਸੀ। "ਇਹ ਗੱਲ ਤਾਂ ਤੇਰੀ ਲੱਖ ਦੀ ਹੈ ਜੈਬੂ, ਤੂੰ ਚੁੱਕੀ ਚੱਲ, ਮੈਂ ਨਹੀਂ ਮੰਨਦਾ ਵਿਹੜੇ ਵਾਲਿਆਂ ਦੀ ਗੱਲ।" ਸਰਪੰਚ ਪੂਰੀ ਤਰ੍ਹਾਂ ਪਿਘਲ ਗਿਆ ਸੀ। ਜਦੋਂ ਸਰਪੰਚ ਨੇ ਕਾਲੂ ਦੀ ਗੱਲ ਨਾ ਮੰਨੀ ਤਾਂ ਕਾਲੂ ਨੇ ਕੁਝ ਬੰਦਿਆਂ ਦੇ ਦਸਤਖ਼ਤ ਕਰਵਾ ਕੇ ਅਰਜ਼ੀ ਪੰਚਾਇਤ ਅਫ਼ਸਰ ਦੇ ਦਫ਼ਤਰ ਵਿੱਚ ਦੇ ਦਿੱਤੀ। ਛੇਤੀ ਹੀ ਅਰਜ਼ੀ ਮਨਜ਼ੂਰ ਹੋ ਗਈ ਤੇ ਇਸ ਵਾਰ ਸ਼ਾਮਲਾਟ ਦੀ ਜ਼ਮੀਨ ਦੀ ਬੋਲੀ ਦੇ ਨਾਲ ਹੀ ਹੱਡਾਰੋੜੀ ਦੀ ਬੋਲੀ ਕਰਵਾਉਣ ਦੇ ਆਦੇਸ਼ ਸਰਪੰਚ ਨੂੰ ਭੇਜ ਦਿੱਤੇ ਗਏ। ਉਹ ਉਸ ਦਿਨ ਪਿੰਡ ਦੇ ਬੱਸ ਅੱਡੇ 'ਤੇ ਬੈਠਾ ਸੀ। ਦਿਹਾੜੀ ਮਿਲੀ ਨਹੀਂ ਸੀ। ਸਰਪੰਚ ਬੱਸ ਚੜ੍ਹਨ ਲਈ ਆਇਆ ਸੀ। ਸਰਪੰਚ ਨੇ ਜੈਬੂ ਨੂੰ ਕੋਲ ਬੁਲਾ ਕੇ ਸਾਰੀ ਗੱਲ ਦੱਸ ਦਿੱਤੀ ਸੀ। ਸੁਣਦੀ ਸਾਰ ਜੈਬੂ ਅੰਦਰ ਕੁਝ ਟੁੱਟ ਗਿਆ ਸੀ ਕੜੱਕ ਕਰਕੇ। "ਹੁਣ ਕੁਛ ਹੋ ਸਕਦਾ ਜੀ ਕਿ ਨਹੀਂ?" ਉਸ ਦੇ ਮੂੰਹੋਂ ਸਾਹ-ਸਤਹੀਣ ਬੋਲ ਮਸਾਂ ਬਾਹਰ ਨਿਕਲੇ। "ਹੁਣ ਨਹੀਂ ਕੁਛ ਹੋ ਸਕਦਾ। ਸਰਕਾਰ ਤਾਂ ਕਮਲਿਆ ਆਮਦਨ ਦਾ ਕੋਈ ਨਾ ਕੋਈ ਜ਼ਰੀਆ ਲੱਭਦੀ ਹੁੰਦੀ ਹੈ।" ਸਰਪੰਚ ਦੇ ਬੋਲ ਨੇ ਜੈਬੂ ਉੱਪਰ ਗੜੇਮਾਰ ਕਰ ਦਿੱਤੀ। ਉਸੇ ਵੇਲੇ ਬੱਸ ਆ ਗਈ। ਸਰਪੰਚ ਬੱਸ ਵੱਲ ਵਧ ਗਿਆ। ਅੱਡੇ 'ਤੇ ਖੜ੍ਹੀਆਂ ਪਿੰਡ ਦੀਆਂ ਸਵਾਰੀਆਂ ਬੱਸ ਵੱਲ ਟੁੱਟ ਕੇ ਪੈ ਗਈਆਂ। ਅਡਾਟ ਜਿਹਾ ਪਾਉਂਦੀ ਬੱਸ ਸ਼ਹਿਰ ਵੱਲ ਵਧਣ ਲੱਗੀ। ਉਸ ਦੇ ਸਲੈਂਸਰ ਵਿੱਚੋਂ ਨਿਕਲਿਆ ਧੂੰਆਂ ਜੈਬੂ ਦੇ ਆਲੇ-ਦੁਆਲੇ ਫੈਲ ਗਿਆ। ਕਾਫ਼ੀ ਦੇਰ ਬਾਅਦ ਅਚਾਨਕ ਉਸ ਨੂੰ ਖ਼ਿਆਲ ਆਇਆ ਕਿ ਹੁਣ ਉਸ ਨੂੰ ਤੁਰਨਾ ਪਵੇਗਾ। ਅੱਡੇ ਦੀ ਚੌਂਕੜੀ ਉੱਤੇ ਬੈਠੇ ਚਾਰ-ਪੰਜ ਬੁੜ੍ਹੇ ਸਮੇਂ ਨੂੰ ਰੀਂਗਦਿਆਂ ਹੋਇਆਂ ਦੇਖ ਰਹੇ ਸਨ। ਚੰਦ ਜੁਲਾਹੇ ਦਾ ਮੁੰਡਾ ਆਪਣੇ ਖੋਖੇ ਵਿੱਚ ਆਪਣੇ ਨਵੇਂ ਗਾਹਕ ਦਾ ਜੂੜਾ ਮੁੰਨ ਰਿਹਾ ਸੀ। ਦੋ ਮੁੰਡੇ ਉਸ ਦੀ ਕੁਰਸੀ ਕੋਲ ਖੜ੍ਹੇ ਜਿਵੇਂ ਇਹ ਦ੍ਰਿਸ਼ ਪਹਿਲੀ ਵਾਰ ਦੇਖ ਰਹੇ ਸਨ। ਇੱਕ ਹੋਰ ਮੁੱਛ-ਫੁੱਟ ਮੁੰਡਾ ਬੱਸ ਚੜ੍ਹਨ ਲਈ ਆਈਆਂ ਦੋ ਕਾਲਜੀਏਟ ਕੁੜੀਆਂ ਵੱਲ ਕਸੂਤਾ ਜਿਹਾ ਝਾਕ ਰਿਹਾ ਸੀ। ਅੱਡੇ ਤੋਂ ਘਰ ਤੱਕ ਦਾ ਸਫ਼ਰ ਅਜੇ ਉਸ ਦੇ ਸਾਹਮਣੇ ਸੀ। ਇੰਜ ਲੱਗਦਾ ਸੀ ਜਿਵੇਂ ਸਾਰਾ ਕੁਝ ਹੀ ਬਦਲ ਗਿਆ ਹੋਵੇ। ਉਹ ਹੌਲੀ-ਹੌਲੀ ਕਦਮ ਪੁੱਟਦਾ ਘਰ ਵੱਲ ਤੁਰ ਪਿਆ। ਤੀਵੀਆਂ ਦੀ ਇੱਕ ਟੋਲੀ ਘਾਹ ਖੋਤਣ ਲਈ ਜਾਣ ਲਈ ਗਲੀ ਵਿੱਚੋਂ ਬਾਹਰ ਨਿਕਲ ਰਹੀ ਸੀ। ਆਪਣੇ ਘਰ ਦੇ ਵਿਹੜੇ ਵਿੱਚ ਵੜਦਿਆਂ ਹੀ ਉਸ ਨੂੰ ਮੀਤੋ ਮੱਝਾਂ ਨੂੰ ਘਾਹ ਪਾਉਂਦੀ ਦਿਸੀ। ਜੈਬੂ ਨੇ ਉਸ ਦੇ ਧੁੱਪ-ਲੂਸੇ ਚਿਹਰੇ ਵੱਲ ਦੇਖਿਆ।
ਬੋਲੀ ਹੋਊਗੀ ਹੱਡਾਰੋੜੀ ਦੀ ਹੁਣ। ਅਚਾਨਕ ਉਸਨੇ ਜਿਵੇਂ ਵਿਹੜੇ ਵਿੱਚ ਬੰਬ ਚਲਾ ਦਿੱਤਾ। ਜਿਹੋ ਜਿਹੇ ਮੋੜ ਦੀ ਉਸ ਨੂੰ ਆਸ ਸੀ, ਉਹੋ ਜਿਹਾ ਇੱਕਦਮ ਕੁਝ ਨਾ ਵਾਪਰਿਆ। ਮੀਤੋ ਇੱਕ ਵਾਰ ਠਠੰਬਰ ਕੇ ਉਸ ਵੱਲ ਜ਼ਰੂਰ ਝਾਕੀ। ਅੱਖਾਂ ਸੁੰਗੇੜਦਿਆਂ ਉਸਨੇ ਪਤਾ ਨਹੀਂ ਕੀ ਫੈਸਲਾ ਕੀਤਾ। ਉਹ ਉਸੇ ਤਰ੍ਹਾਂ ਕੱਲ੍ਹ ਦੀ ਖੋਤ ਕੇ ਲਿਆਂਦੀ ਪੰਡ ਵਿੱਚੋਂ ਘਾਹ ਪਾਉਂਦੀ ਰਹੀ। ਮੀਤੋ ਦਾ ਪਤਲਾ ਲੰਮਾ ਸਰੀਰ ਕਿਸੇ ਬੁੱਤ ਵਾਂਗ ਜਾਪਦਾ ਸੀ। ਤੁਰਦਾ ਫਿਰਦਾ ਬੁੱਤ। ਘਾਹ ਵਾਲੀ ਪੱਲੀ ਖਾਲੀ ਕਰਕੇ ਉਸਨੇ ਝਾੜ ਦਿੱਤੀ ਤੇ ਫਿਰ ਜੈਬੂ ਵੱਲ ਆਉਂਦੀ ਹੋਈ ਹੱਥ ਮਾਰ-ਮਾਰ ਕੇ ਬੋਲਣ ਲੱਗੀ, "ਉਹਨਾਂ ਦੱਬਣਿਆਂ ਨੂੰ ਕਹੀਂ ਬਈ ਕਰਾ ਲਓ ਬੋਲੀ, ਲਾ ਲਓ ਜਿਹੜਾ ਜ਼ੋਰ ਲਾਉਣਾ, ਅਸੀਂ ਰੋਟੀ ਤੋਂ ਨਹੀਂ ਮਰਨ ਲੱਗੇ। ਜੈਖਾਨੇ ਮਜ਼੍ਹਬੀ ਦੇ ਰੋਟੀ ਪੱਕਦੀ ਨਹੀਂ, ਬੋਲੀ ਦੇ ਦੇਣਗੇ ਇਹ।" ਮੀਤੋ ਦੀ ਗੜਕਵੀਂ ਆਵਾਜ਼ ਨੇ ਜੈਬੂ ਅੰਦਰ ਪੈਦਾ ਹੋ ਗਏ ਖਲਾਅ ਨੂੰ ਭਰ ਦਿੱਤਾ ਸੀ। ਉਸਨੇ ਹੈਰਾਨੀ ਨਾਲ ਮੀਤੋ ਦੇ ਮੂੰਹ ਵੱਲ ਦੇਖਿਆ। ਮੀਤੋ ਦੇ ਝੁਰੜੀਆਂ ਭਰੇ ਚਿਹਰੇ 'ਤੇ ਕੋਈ ਗੈਬੀ ਜਿਹੀ ਲਿਸ਼ਕ ਆ ਗਈ ਸੀ। ਕਣਕਾਂ ਚੁੱਕੀਆਂ ਗਈਆਂ ਸਨ ਤੇ ਦੂਰ ਤੱਕ ਖਾਲੀ ਪਏ ਖੇਤਾਂ ਵਿੱਚ ਭੰਗ ਭੁੱਜਦੀ ਸੀ। ਪੰਚਾਇਤੀ ਜ਼ਮੀਨ ਦੀ ਬੋਲੀ ਸਾਲ ਬਾਅਦ ਇਹਨਾਂ ਦਿਨਾਂ ਵਿੱਚ ਸਾਉਣੀ ਦੀ ਬਿਜਾਈ ਤੋਂ ਪਹਿਲਾਂ ਹੁੰਦੀ ਸੀ। ਹੱਡਾਰੋੜੀ ਦੀ ਬੋਲੀ ਵੀ ਜ਼ਮੀਨ ਦੀ ਬੋਲੀ ਦੇ ਨਾਲ ਹੀ ਹੋਣੀ ਸੀ। ਧਰਮਸ਼ਾਲਾ ਵਿੱਚ BDO ਕਾਫ਼ੀ ਲੇਟ ਆਇਆ ਸੀ। ਗਰਮੀ ਦੇ ਅਕਾਏ ਲੋਕ ਬਿੰਦੇ ਝੱਟੇ ਅਫ਼ਸਰ ਨੂੰ ਗਾਲ੍ਹਾਂ ਕੱਢਣ ਲੱਗ ਪੈਂਦੇ। ਜ਼ਮੀਨ ਠੇਕੇ 'ਤੇ ਲੈਣ ਵਾਲੇ ਜੱਟਾਂ ਤੇ ਹੋਰ ਕੁੰਡੀਆਂ ਦੇ ਸਿੰਗ ਫਸਦੇ ਦੇਖਣ ਵਾਲੇ ਤਮਾਸ਼ਬੀਨਾਂ ਸਮੇਤ ਕਾਫ਼ੀ ਇਕੱਠ ਸੀ। ਸਭ ਤੋਂ ਪਹਿਲਾਂ ਜ਼ਮੀਨ ਦੀ ਬੋਲੀ ਹੋਈ। ਜੱਟ ਇੱਕ ਦੂਜੇ ਤੋਂ ਵਧ-ਵਧ ਕੇ, ਜ਼ਿੱਦ-ਜ਼ਿੱਦ ਕੇ ਬੋਲੀ ਦਿੰਦੇ ਰਹੇ। ਇਸ ਦੌਰਾਨ ਜੈਬੂ ਦਾ ਦਿਲ ਪਾਣੀ ਨਾਲੋਂ ਵੀ ਪਤਲਾ ਪਿਆ ਰਿਹਾ। ਉਹ ਸਰਪੰਚ ਦੇ ਨੇੜੇ ਕੁਰਸੀ ਕੋਲ ਬੈਠਾ ਸੀ। ਕਦੇ-ਕਦੇ ਉਹ ਆਲੇ-ਦੁਆਲੇ ਖੜ੍ਹੇ ਲੋਕਾਂ ਦੇ ਚਿਹਰਿਆਂ ਵੱਲ ਦੇਖਦਾ। ਕਈ ਚਿਹਰੇ ਤਾਂ ਆਪਣਾ ਰੰਗ ਪੂਰੀ ਤਰ੍ਹਾਂ ਵਟਾ ਚੁੱਕੇ ਸਨ। "ਪਿੰਡ ਵਾਸੀਓ, ਤੁਹਾਨੂੰ ਸਭ ਨੂੰ ਪਤਾ ਹੈ ਬਈ ਵਿਹੜੇ ਵਾਲਾ ਜੈਬ ਸਿਉਂ ਕਈ ਸਾਲਾਂ ਤੋਂ ਮਰੇ ਹੋਏ ਡੰਗਰ ਚੁੱਕਦਾ ਆਉਂਦਾ ਹੈ।" ਪੰਚਾਇਤ ਸੈਕਟਰੀ ਨੇ ਜ਼ਮੀਨ ਦੀ ਬੋਲੀ ਖ਼ਤਮ ਹੋਣ ਤੋਂ ਤੁਰੰਤ ਬਾਅਦ ਆਖਣਾ ਸ਼ੁਰੂ ਹੀ ਕੀਤਾ ਸੀ ਕਿ ਜੈਬੂ ਤੋਂ ਰਿਹਾ ਨਾ ਗਿਆ। "ਸਾਲਾਂ ਤੋਂ ਕਿਉਂ ਜੀ, ਸਾਡਾ ਟੱਬਰ ਤਾਂ ਪੁਸ਼ਤਾਂ ਤੋਂ ਇਹੀ ਕੰਮ ਕਰਦਾ ਹੈ। 40 ਸਾਲ ਤਾਂ ਮੈਨੂੰ ਹੋ ਗਏ।" "ਓਏ ਆਹੋ, ਤੁਸੀਂ ਸੁਣੋ ਤਾਂ ਸਹੀ। ਹੁਣ ਭਾਈ ਵਿਹੜੇ ਦੇ ਕੁਝ ਬੰਦੇ ਚਾਹੁੰਦੇ ਨੇ ਕਿ ਹੱਡਾਰੋੜੀ ਦੀ ਨਿਲਾਮੀ ਕੀਤੀ ਜਾਵੇ। ਬੋਲੀ ਦੇ ਕੇ ਕੋਈ ਮਰਜ਼ੀ ਸਾਂਭ ਲਵੇ ਹੱਡਾਰੋੜੀ। ਇਸ ਨਾਲ ਪੰਚਾਇਤ ਦੀ ਆਮਦਨ ਵਧੂਗੀ।" ਅਫ਼ਸਰ ਦੇ ਇਸ਼ਾਰੇ 'ਤੇ ਪਿੰਡ ਦੇ ਚੌਕੀਦਾਰ ਠਾਕੁਰ ਨਾਈ ਨੇ ਬੋਲੀ ਸ਼ੁਰੂ ਕੀਤੀ। "ਹਾਂ ਜੀ, ਸਰਕਾਰੀ ਬੋਲੀ 500, ਸਰਕਾਰੀ ਬੋਲੀ 500।" "600," ਕਾਲੂ ਬੋਲਿਆ। "700," ਜੈਬੂ ਨੇ ਕਿਹਾ।
800, ਕਾਲੂ ਦੀ ਆਵਾਜ਼ ਸੀ। ਹਾਂ ਬਈ ਕਾਲੂ ਸਿਉਂ, 800। ਬੋਲੀ 100-100 ਦੇ ਕਦਮ ਪੁੱਟਦੀ 4000 ਤੱਕ ਚਲੀ ਗਈ ਸੀ। ਜ਼ਮੀਨ ਦੀ ਬੋਲੀ ਦੇਣ ਵਾਲੇ ਬਹੁਤ ਸਾਰੇ ਲੋਕ ਚਲੇ ਗਏ ਸਨ। ਫਿਰ ਵੀ ਕਾਫ਼ੀ ਸਾਰੇ ਜੱਟ ਹਰੀਜਨਾਂ ਤੇ ਮਜ਼੍ਹਬੀਆਂ ਦਾ ਭੇੜ ਹੁੰਦਾ ਦੇਖਣ ਲਈ ਖੜ੍ਹੇ ਸਨ। ਜਦੋਂ ਜੈਬੂ ਨੇ 4100 ਕਿਹਾ ਤਾਂ ਕਾਲੂ ਦੇ ਮੁੰਡੇ ਨੇ ਆਪਣੇ ਪਿਓ ਨੂੰ ਬੋਲੀ ਛੱਡ ਦੇਣ ਲਈ ਆਖ ਦਿੱਤਾ ਸੀ। ਚੌਂਕੀਦਾਰ ਨੇ ਆਲੇ-ਦੁਆਲੇ ਨਜ਼ਰ ਮਾਰਦਿਆਂ ਕਿਹਾ, ਹਾਂ ਬਈ ਜੈਬ ਸਿਉਂ 4100, 4101, 4102, ਲਿਖ ਦਿਓ ਜੀ ਜੈਬ ਸਿਉਂ ਦੇ ਨਾਂ। ਹੋਰ ਕੋਈ ਨਹੀਂ ਬੋਲਿਆ। ਪੰਚਾਇਤ ਸੈਕਟਰੀ ਨੇ ਕਾਲੂ ਵੱਲ ਦੇਖਿਆ। ਉਹ ਝੂਠਾ ਜਿਹਾ ਹੱਸਦਾ ਕਿਸੇ ਨਾਲ ਗੱਲੀਂ ਪੈ ਗਿਆ ਸੀ। ਸੈਕਟਰੀ ਨੇ ਹੱਡਾਰੋੜੀ ਇੱਕ ਸਾਲ ਵਾਸਤੇ ਜੈਬੂ ਦੇ ਨਾਂ ਲਿਖ ਦਿੱਤੀ ਸੀ। ਜੈਬੂ ਨੇ ਖੀਸੇ ਵਿੱਚੋਂ ਪੂਰੇ 4100 ਨੋਟ ਗਿਣ ਕੇ ਮੇਜ਼ 'ਤੇ ਰੱਖ ਦਿੱਤੇ ਸਨ। ਪਹਿਲੇ ਦੋ ਕੁ ਮਹੀਨੇ ਤਾਂ ਪਸ਼ੂ ਆਮ ਵਾਂਗ ਹੀ ਮਰਦੇ ਰਹੇ ਸਨ। ਜੈਬੂ ਨੂੰ ਜਾਪਦਾ ਸੀ ਕਿ ਉਹ ਠੇਕਾ ਪੂਰਾ ਜਲਦੀ ਹੀ ਕਰ ਲਵੇਗਾ। ਫਿਰ ਮਹੀਨਾ ਲੰਘ ਗਿਆ। ਬਾਅਦ ਦੇ ਮਹੀਨਿਆਂ ਵਿੱਚ ਵੀ ਇੱਕਾ-ਦੁੱਕਾ ਪਸ਼ੂ ਹੀ ਮਰੇ ਸਨ। ਉਂਝ ਤਾਂ ਪਿੰਡ ਵਿੱਚ ਜਦੋਂ ਦੀ ਪਸ਼ੂ ਡਿਸਪੈਂਸਰੀ ਖੁੱਲ੍ਹੀ ਸੀ, ਉਦੋਂ ਤੋਂ ਹੀ ਪਸ਼ੂਆਂ ਦੀ ਮਰਨ ਗਿਣਤੀ ਘਟ ਗਈ ਸੀ। ਭਾਵੇਂ ਡਿਸਪੈਂਸਰੀ ਤਾਂ 2-2.5 ਸਾਲ ਪਹਿਲਾਂ ਖੁੱਲ੍ਹੀ ਸੀ, ਪਰ ਜੈਬੂ ਨੂੰ ਉਸ ਦੀ ਹੋਂਦ ਦਾ ਅਹਿਸਾਸ ਇਹਨਾਂ ਮਹੀਨਿਆਂ ਵਿੱਚ ਹੀ ਬਹੁਤਾ ਹੋਣ ਲੱਗਾ ਸੀ। ਪਸ਼ੂ ਪਹਿਲਾਂ ਵੀ ਕਈ ਵਾਰ ਮਹੀਨਾ-ਮਹੀਨਾ ਕੋਈ ਮਰਦਾ ਹੀ ਨਹੀਂ ਸੀ, ਪਰ ਉਦੋਂ ਡਿਸਪੈਂਸਰੀ ਵੱਲ ਕਦੀ ਧਿਆਨ ਹੀ ਨਹੀਂ ਸੀ ਗਿਆ। ਚੌਂਕੜੀ 'ਤੇ ਬੈਠਿਆਂ-ਬੈਠਿਆਂ ਅਚਾਨਕ ਜੈਬੂ ਨੇ ਦੇਖਿਆ ਕਿ ਮਹਿੰਦਰ ਸਿਉਂ ਜੱਟ ਉਸ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਸੀ। ਉਹ ਉੱਠ ਕੇ ਮਹਿੰਦਰ ਸਿਉਂ ਕੋਲ ਚਲਾ ਗਿਆ। "ਜੈਬੂ ਯਾਰ।" ਅੱਗੇ ਉਸ ਤੋਂ ਬੋਲਿਆ ਨਾ ਗਿਆ। ਜੈਬੂ ਨੇ ਦੇਖਿਆ ਕਿ ਉਸ ਦਾ ਗਲਾ ਭਰ ਆਇਆ ਸੀ। "ਹਾਂਜੀ ਸਰਦਾਰ ਜੀ, ਕੀ ਗੱਲ ਹੋ ਗਈ?" ਮਹਿੰਦਰ ਸਿਉਂ ਨੇ ਗਲਾ ਸਾਫ਼ ਕਰਦਿਆਂ ਕਿਹਾ, "ਯਾਰ ਜੈਬੂ, ਆਪਣੀ ਮੱਝ ਮਰ ਗਈ। ਉਹੀ ਜਿਹੜੀ ਤੂੰ ਧਨੌਲੇ ਆਲੇ ਵਪਾਰੀ ਤੋਂ ਦਵਾਈ ਤੀ।" "ਹੈਂ, ਉਹ ਤਾਂ ਚੰਗੀ ਭਲੀ ਤੀ। ਮੇਰਾ ਖ਼ਿਆਲ ਐ ਸੂਆ ਵੀ ਤੀਜਾ ਈ ਤੀ ਅਜੇ।" ਉਸ ਦੇ ਮੂੰਹੋਂ ਨਿਕਲਿਆ ਸੀ, ਬਿਲਕੁਲ ਉਵੇਂ ਜਿਵੇਂ ਹਮੇਸ਼ਾ ਤੋਂ ਨਿਕਲਦਾ ਆਇਆ ਸੀ, ਹਮਦਰਦੀ ਨਾਲ ਲਬਰੇਜ਼। ਮਹਿੰਦਰ ਸਿਉਂ ਤੋਂ ਬੋਲਿਆ ਨਾ ਗਿਆ। ਉਹ ਸਾਈਕਲ ਮੋੜ ਕੇ ਫਿਰ ਘਰ ਵੱਲ ਚਲਾ ਗਿਆ। ਖੜ੍ਹਾ-ਖੜ੍ਹਾ ਜੈਬੂ ਜਾਂਦੇ ਮਹਿੰਦਰ ਸਿਉਂ ਨੂੰ ਦੇਖਦਾ ਰਿਹਾ। ਅਚਾਨਕ ਉਸ ਦਾ ਧਿਆਨ ਆਪਣੇ ਅੰਦਰ ਉੱਠ ਰਹੇ ਸ਼ੋਰ ਵੱਲ ਗਿਆ। ਉਸ ਦੇ ਅੰਦਰ ਲੰਬੀ ਉਡੀਕ ਵਰਗਾ ਕੁਝ ਸੀ, ਜਿਹੜਾ ਚਾਂਭੜਾਂ ਪਾ ਰਿਹਾ ਸੀ। ਉਸ ਵਿੱਚ ਚੌਂਕੜੀ 'ਤੇ ਬੈਠੇ ਬੰਦਿਆਂ ਨਾਲ ਅੱਖ ਮਿਲਾਉਣ ਦੀ ਹਿੰਮਤ ਨਹੀਂ ਸੀ।
ਉਹ ਘਰ ਵੱਲ ਤੁਰ ਪਿਆ। ਘਰੇ ਜਾ ਕੇ ਉਹ ਚੁੱਪਚਾਪ ਮੱਝ ਨੂੰ ਬੰਨ੍ਹਣ ਵਾਲਾ ਰੱਸਾ ਲੱਭਣ ਲੱਗਾ। "ਕੀ ਲੱਭੀ ਜਾਨਾ ਐਂ?" ਮੀਤੋ ਨੇ ਪੁੱਛਿਆ। "ਰੱਸਾ ਨਹੀਂ ਥਿਆਉਂਦਾ, ਮੈਂ ਇੱਥੇ ਰੱਖਿਆ ਤੀ ਖੁਰਲੀ ਵਿੱਚ।" "ਕੀ ਗੱਲ, ਪਸ਼ੂ ਮਰ ਗਿਆ ਕੋਈ?" "ਆਹੋ, ਮਹਿੰਦਰ ਸਿਉਂ ਦੀ ਮੈਂਹ ਮਰ ਗਈ।" ਉਹ ਸੰਭਲ-ਸੰਭਲ ਬੋਲ ਰਿਹਾ ਸੀ। "ਕਿੰਨਵੇਂ ਸੂਏ ਤੀ?" ਮੀਤੋ ਜਿਵੇਂ ਮੱਝ ਬਾਰੇ ਕੋਈ ਵਾਜਿਬ ਫ਼ੈਸਲਾ ਕਰਨਾ ਚਾਹੁੰਦੀ ਸੀ। "ਤੀਜੇ ਸੂਏ 'ਚ ਤੀ ਅਜੇ। ਇਹਦਾ ਤਾਂ ਸੌਦਾ ਵੀ ਮੈਂ ਹੀ ਕਰਾਇਆ ਤੀ। ਚੰਗੀ ਨਸਲ ਦੀ ਮੈਂਹ ਤੀ।" ਜੈਬੂ ਦੀ ਸਹੁਰਿਓਂ ਆਈ ਹੋਈ ਕੁੜੀ ਰੱਸਾ ਲੱਭ ਲਿਆਈ। ਰੱਸਾ ਫੜਾਉਂਦੀ ਹੋਈ ਉਹ ਜੈਬੂ ਵੱਲ ਇਸ ਤਰ੍ਹਾਂ ਝਾਕੀ ਜਿਵੇਂ ਕਹਿੰਦੀ ਹੋਵੇ, "ਬਾਪੂ, ਹੁਣ ਤਾਂ ਮੈਨੂੰ ਸਾਈਕਲ ਲੈ ਦੇਵੇਂਗਾ?" ਜੈਬੂ ਆਪਣੇ ਮੁੰਡੇ ਬਿੱਟੂ ਨੂੰ ਨਾਲ ਲੈ ਕੇ ਮਹਿੰਦਰ ਸਿਉਂ ਦੇ ਘਰੇ ਚਲਾ ਗਿਆ। ਵਿਹੜੇ ਵਿੱਚ ਖੜ੍ਹੀ ਨਿੰਮ ਦੀ ਛਾਵੇਂ ਮੱਝ ਚੌਫਾਲ ਡਿੱਗੀ ਪਈ ਸੀ। ਉਸ ਦੇ ਖੁੱਲ੍ਹੇ ਬੂਥਣੇ ਵਿੱਚੋਂ ਲਾਰਾਂ ਬਾਹਰ ਤੱਕ ਲਮਕੀਆਂ ਪਈਆਂ ਸਨ। ਖੁਰਲੀ 'ਤੇ ਖੜ੍ਹੀਆਂ ਬਾਕੀ ਮੱਝਾਂ ਗਰਦਨਾਂ ਲਮਕਾ-ਲਮਕਾ ਕੇ ਉਸ ਵੱਲ ਦੇਖ ਰਹੀਆਂ ਸਨ। ਜੈਬੂ ਨੇ ਦੇਖਿਆ, ਮਹਿੰਦਰ ਸਿਉਂ ਦੇ ਪਰਿਵਾਰ ਦੇ ਜੀਅ ਵਿਹੜੇ ਵਿੱਚ ਉਦਾਸ ਬੈਠੇ ਸਨ। ਮਹਿੰਦਰ ਸਿਉਂ ਪਾਣੀ ਦਾ ਜੱਗ ਭਰ ਕੇ ਉਹਨਾਂ ਦੇ ਨੇੜੇ ਆ ਖੜ੍ਹਿਆ ਸੀ। "ਹੋਇਆ ਕੀ ਲਾਣੇਦਾਰਾ?" ਜੈਬੂ ਨੇ ਪੁੱਛਿਆ। "ਪਤਾ ਨਹੀਂ ਯਾਰ, ਕੱਲ੍ਹ ਚੰਗੀ ਭਲੀ ਤੀ। ਮੈਨੂੰ ਲੱਗਦਾ ਰਾਤ ਵਾਲੇ ਕੱਖਾਂ ਵਿੱਚ ਕੁਝ ਖਾ ਗਈ। ਮੈਨੂੰ ਤਾਂ ਆਹ ਫੂਲੋ ਵੀ ਕੁਝ ਢਿੱਲੀ ਲੱਗਦੀ ਐ।" "ਲਾਣੇਦਾਰਾ, ਪਾਂਧਾ ਨਾ ਪੁੱਛ, ਡਾਕਟਰ ਨੂੰ ਦਿਖਾ ਲੈ।" "ਸਾਡੇ ਤਾਂ ਚਾਚਾ ਜੀ ਦੁੱਧ ਵੀ ਇਹੀ ਦਿੰਦੀ ਤੀ। ਮਿੰਟ 'ਚ ਹੀ 12,000 ਦੀ ਮੈਂਸ ਹੱਥਾਂ 'ਚੋਂ ਨਿਕਲ ਗਈ।" ਮਹਿੰਦਰ ਸਿਉਂ ਦੀ ਘਰ ਵਾਲੀ ਵੀ ਨੇੜੇ ਆ ਗਈ। "ਇਹੋ ਜਿਹੀ ਨਸਲ ਭਾਈ ਕਿਤੇ ਨਿੱਤ-ਨਿੱਤ ਥਿਆਉਂਦੀ ਐ? ਮੈਂ ਹੀ ਦਵਾਈ ਸੀ ਧਨੌਲੇ ਵਾਲੇ ਵਪਾਰੀ ਤੋਂ।" ਉਹ ਜਿਵੇਂ ਪੁਰਾਣੀਆਂ ਯਾਦਾਂ ਨੂੰ ਸਾਹਮਣੇ ਲਿਆ ਕੇ ਦੱਸਣਾ ਚਾਹੁੰਦਾ ਸੀ ਕਿ ਉਹ ਉਹਨਾਂ ਵਿੱਚੋਂ ਹੀ ਸੀ। ਉਹਨਾਂ ਦੋਵਾਂ ਨੇ ਰੇਹੜੀ ਦੁਆਲੇ ਰੱਸਾ ਲਪੇਟ ਕੇ ਰੇਹੜੀ ਨੂੰ ਉਲਾਰ ਕੇ ਮੱਝ ਦੇ ਨੇੜੇ ਲਗਾ ਲਿਆ। ਫਿਰ ਹੌਲੀ-ਹੌਲੀ ਖਿੱਚ ਕੇ ਉਹਨਾਂ ਨੇ ਮੱਝ ਰੇਹੜੀ 'ਤੇ ਲੱਦ ਲਈ। ਬਿੱਟੂ ਵੱਛੇ ਨੂੰ ਹੱਕਣ ਲੱਗਾ। ਜੈਬੂ ਪਿੱਛੋਂ ਧੱਕਾ ਲਗਾਉਣ ਲੱਗਾ। ਮਹਿੰਦਰ ਸਿਉਂ ਉਹਨਾਂ ਦੇ ਪਿੱਛੇ-ਪਿੱਛੇ ਗੇਟ ਤੱਕ ਪਾਣੀ ਛਿੜਕਦਾ ਆਇਆ। ਉਹ ਪਿੰਡ ਦੀ ਫਿਰਨੀ ਫਿਰਨੀ ਹੱਡਾਰੋੜੀ ਵੱਲ ਜਾ ਰਹੇ ਸਨ। ਕੋਲੋਂ ਲੰਘਦਾ ਕੋਈ-ਕੋਈ ਬੰਦਾ ਉਹਨਾਂ ਵੱਲ ਦੇਖ ਲੈਂਦਾ ਸੀ। ਜੈਬੂ ਦੀ ਕਿਸੇ ਨਾਲ ਅੱਖ ਮਿਲਾਉਣ ਦੀ ਹਿੰਮਤ ਨਹੀਂ ਸੀ। ਪਿੰਡੋਂ ਬਾਹਰ ਨਿਕਲ ਕੇ ਉਸਨੇ ਸੁੱਖ ਦਾ ਸਾਹ ਲਿਆ। ਮੱਝ ਉਤਾਰ ਕੇ ਬਿੱਟੂ ਪਰ੍ਹੇ ਦਰਖ਼ਤ ਥੱਲੇ ਜਾ ਬੈਠਾ ਸੀ। ਜੈਬੂ ਨੇ ਛੁਰੀ ਨਾਲ ਚੀਰਾ ਲਾਉਂਦਿਆਂ ਮੱਝ ਦੇ ਚੱਡਿਆਂ ਦੀ ਖੱਲ ਨੂੰ ਖਿੱਚ ਕੇ ਉਧੇੜ ਸੁੱਟਿਆ।
ਤੇਜ਼ ਬਦਬੂ ਜਿਵੇਂ ਧਾਹ ਕੇ ਬਾਹਰ ਨਿਕਲੀ। ਮੱਝ ਦੇ ਅੰਦਰਲੇ ਅੰਗਾਂ ਦਾ ਰੰਗ ਕਈ ਥਾਵਾਂ ਤੋਂ ਬਦਲਿਆ ਪਿਆ ਸੀ। "ਬਾਪੂ, ਕੁੱਤਿਆਂ ਨੂੰ ਪਰੇ ਭਜਾ ਦੇ।" ਜੈਬੂ ਕੁੱਤਿਆਂ ਵੱਲ ਝਾਕਦਾ ਹੋਇਆ ਬੋਲਿਆ। "ਇਹ ਕਿਹੜੇ ਕੁੱਤੇ ਨੇ? ਕੁੱਤਾ ਤਾਂ ਉਹ ਸੀ।" ਕੁਝ ਮਹੀਨੇ ਪਹਿਲਾਂ ਹੱਡਾਰੋੜੀ ਦੇ ਇਹਨਾਂ ਅਵਾਰਿਆਂ ਕੁੱਤਿਆਂ ਵਿੱਚ ਇੱਕ ਖੜ੍ਹੇ ਕੰਨਾਂ ਵਾਲਾ ਸੋਹਣਾ ਜਿਹਾ ਕੁੱਤਾ ਆ ਰਲਿਆ ਸੀ। ਇੱਕ ਦਿਨ ਨੇੜੇ ਦੀ ਮੋਟਰ ਵਾਲੇ ਜੈਲੇ ਦੇ ਮੁੰਡੇ ਨੇ ਉਸ ਨੂੰ ਦੇਖ ਲਿਆ। ਉਹ ਕਈ ਦਿਨ ਕੁੱਤੇ ਨੂੰ ਫੜਨ ਦੇ ਯਤਨ ਕਰਦਾ ਰਿਹਾ। ਇੱਕ ਦਿਨ ਉਹ ਇੱਕ ਪਿੰਜਰਾ ਲੈ ਕੇ ਹੱਡਾਰੋੜੀ ਵਿੱਚ ਆ ਗਿਆ। ਹੱਡਾਰੋੜੀ ਦੇ ਕੁੱਤੇ ਨੇੜੇ-ਤੇੜੇ ਦੀਆਂ ਹੱਡਾਂ ਰੋੜੀਆਂ ਦੇ ਸਿਰ 'ਤੇ ਪਲਦੇ ਸਨ। ਉਹ ਕੁੱਤਾ ਵੀ ਉਹਨਾਂ ਦੇ ਨਾਲ ਹੀ ਘੁੰਮਦਾ ਰਹਿੰਦਾ। ਉਸ ਦਿਨ ਜੈਬੂ ਇੱਕ ਕੱਟੇ ਦਾ ਚੰਮ ਉਤਾਰ ਰਿਹਾ ਸੀ। "ਤਾਇਆ, ਇੱਕ ਟੁਕੜਾ ਆਹ ਪਿੰਜਰੇ ਵਿੱਚ ਸੁੱਟੀਂ," ਮੁੰਡੇ ਨੇ ਕਿਹਾ। "ਤੂੰ ਭਾਈ ਮੱਲਾ, ਇਸ ਰੱਬ ਦੇ ਜੀਅ ਦੇ ਐਨੇ ਦਿਨਾਂ ਦਾ ਕਿਉਂ ਪਿੱਛੇ ਪਿਆ ਹੋਇਐਂ?" "ਵਾਹ ਓਏ ਤਾਇਆ, ਇਹ ਤਾਂ ਪਿਓਰ ਜਰਮਨ ਸ਼ੈਫਰਡ ਐ, ਘੱਟੋ-ਘੱਟ 5000 ਦਾ ਵਿਕੂ।" "ਸਾਲੇ ਕੁੱਤੇ ਵੀ ਵਿਕਣ ਲੱਗ ਗਏ।" ਜੈਬੂ ਮੁੰਡੇ ਦੇ ਮੂੰਹ ਵੱਲ ਦੇਖਣ ਲੱਗਾ। ਫਿਰ ਉਹ ਆਪਣੇ ਆਪ ਨੂੰ ਕਹਿਣ ਲੱਗਾ, "ਜੈਬ ਸਿਆਂ, ਦੁਨੀਆ ਬਹੁਤ ਬਦਲ ਗਈ ਐ। ਤੇਰੀ ਹੱਡਾਰੋੜੀ ਨਹੀਂ ਵਿਕਣ ਲੱਗ ਗਈ।" ਉਸ ਦਿਨ ਵਿਹੜੇ ਦੇ ਘਰਾਂ ਵਿੱਚ ਇੱਕ ਬੰਦਾ ਸਾਗ ਵੇਚਦਾ ਫਿਰਦਾ ਤੀ। ਮੈਂ ਕਿਹਾ, "ਸਹੁਰਿਆ, ਤੇਰਾ ਸਾਗ ਪਿੰਡ 'ਚ ਕੀਹਨੇ ਖਰੀਦਣਾ, ਸ਼ਹਿਰ 'ਚ ਜਾ ਕੇ ਵੇਚ। ਇੱਥੇ ਤਾਂ ਜੱਟਾਂ ਦੇ ਖੇਤਾਂ 'ਚੋਂ ਜਿੰਨਾ ਮਰਜ਼ੀ ਤੋੜ ਲਿਆਈਏ।" ਪਰ ਮੇਰੇ ਦੇਖਦੇ ਦੇਖਦੇ ਜੁਲਾਹਿਆਂ ਦੇ ਬੈਂਕ 'ਚ ਕਲਰਕ ਲੱਗੇ ਮੁੰਡੇ ਦੀ ਬਹੂ ਨੇ ਚਾਰ ਗੁੱਟੀਆਂ ਖਰੀਦ ਲਈਆਂ। ਠੀਕ ਹੈ ਭਾਈ, ਬੈਂਕ 'ਚ ਅਫ਼ਸਰ ਲੱਗਿਆ ਮੁੰਡਾ ਆਪਣੀ ਬਹੂ ਨੂੰ ਜੱਟਾਂ ਦੇ ਖੇਤਾਂ 'ਚ ਕਿਉਂ ਜਾਣ ਦਿਊ? ਜਦੋਂ ਉਹ ਦੋਵੇਂ ਪਿਓ ਪੁੱਤ ਹੱਡਾਰੋੜੀ ਵਿੱਚੋਂ ਬਾਹਰ ਨਿਕਲ ਰਹੇ ਸਨ ਤਾਂ ਗਿਰਝਾਂ ਉਤਰਨੀਆਂ ਸ਼ੁਰੂ ਹੋ ਗਈਆਂ ਸਨ। ਉਹਨਾਂ ਨੇ ਖੰਭ ਮਾਰਨੇ ਬੰਦ ਕੀਤੇ ਹੋਏ ਸਨ। ਪਲੋ-ਪਲੀ ਉਹ ਹਰ ਗੇੜੇ ਨਾਲ ਨੀਵੀਆਂ ਹੁੰਦੀਆਂ ਜਾਂਦੀਆਂ ਤੇ ਫਿਰ ਹੌਲੀ-ਹੌਲੀ ਆਪਣੇ ਚੌੜੇ ਖੰਭਾਂ ਨੂੰ ਖਿਲਾਰੀ ਰੱਖਦੀਆਂ। ਉੱਤਰ ਕੇ ਭੱਜਦੀਆਂ ਹੋਈਆਂ ਰੁਕ ਜਾਂਦੀਆਂ ਤੇ ਫਿਰ ਹੌਲੀ-ਹੌਲੀ ਤੁਰਦੀਆਂ ਮੱਝ ਦੇ ਮਾਸ ਦੇ ਨੇੜੇ ਪਹੁੰਚ ਕੇ ਉਸ ਨੂੰ ਚੂੰਡਣਾ ਸ਼ੁਰੂ ਕਰ ਦਿੰਦੀਆਂ। "ਬਾਪੂ, ਮੈਨੂੰ ਲੱਗਦਾ ਉਹਨਾਂ ਦੀ ਦੂਜੀ ਮੈਸ ਵੀ ਨਹੀਂ ਬਚਦੀ।" ਮਹਿੰਦਰ ਸਿਉਂ ਦੇ ਘਰ ਨੂੰ ਦੂਰੋਂ ਦੇਖਦਿਆਂ ਬਿੱਟੂ ਨੇ ਹੌਲੀ ਦੇਣੀ ਕਿਹਾ ਤਾਂ ਜੈਬੂ ਉਸ ਨੂੰ ਭੱਜ ਕੇ ਪੈ ਗਿਆ। "ਸਹੁਰਿਆ, ਇਹੋ ਜਿਹੇ ਬੋਲ ਨਹੀਂ ਮੂੰਹੋਂ ਕੱਢਦੇ ਹੁੰਦੇ।" ਇਹ ਕਹਿੰਦਿਆਂ ਜੈਬੂ ਨੂੰ ਲੱਗਿਆ ਜਿਵੇਂ ਉਸ ਅੰਦਰ ਲੜਨ ਦੀ ਸ਼ਕਤੀ ਅਜੇ ਮੁੱਕੀ ਨਹੀਂ ਸੀ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।